ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਰ ਬੰਦਿਆਂ ਦੀ ਮੌਤ ਹੋਈ। ਪਹਿਲਾ ਸੀ ਰਾਜਾ, ਦੂਜਾ ਵਪਾਰੀ, ਤੀਜਾ ਕਥਾਵਾਚਕ ਤੇ ਚੌਥਾ ਸੀ ਗਰੀਬ ਮਜ਼ਦੂਰ। ਜਦੋਂ ਇਹ ਚਾਰੇ ਮਰ ਗਏ, ਦਰਗਾਹ ਵਿੱਚ ਗਏ, ਰੱਬ ਦੇ ਘਰ ਗਏ। ਇੱਥੇ ਇਹਨਾਂ ਦੀ ਗੱਲ ਹੈ, ਪਰ ਅਸੀਂ ਵੀ ਸਾਰਿਆਂ ਨੇ ਆਪਣੀ ਆਪਣੀ ਵਾਰੀ ਨਾਲ ਚਲੇ ਜਾਣਾ ਹੈ। ਗੁਰਬਾਣੀ ਅਨੁਸਾਰ ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਵ। ਜੋ ਜਨਮ ਲੈ ਕੇ ਇਸ ਦੁਨੀਆ ਤੇ ਆਇਆ, ਸਭ ਨੇ ਚਲੇ ਜਾਣਾ ਹੈ। ਆਪਾਂ ਗੱਲ ਕਰੀਏ ਚਾਰ ਬੰਦਿਆਂ ਦੀ। ਸਭ ਤੋਂ ਪਹਿਲਾਂ ਵਾਰੀ ਆਈ ਰਾਜੇ ਦੀ। ਜਦੋਂ ਜਰਵਾਣ ਨੇ ਬੂਹਾ ਖੋਲ੍ਹਿਆ, ਕਹਿੰਦੇ, ਦੱਸ ਭਾਈ ਕਿੱਧਰ? ਕਹਿੰਦਾ, ਜੀ ਮੈਂ ਰਾਜਾ ਹਾਂ, ਮੈਂ ਸੱਚਖੰਡ ਵਿੱਚ ਜਾਣਾ ਹਾਂ। ਤਾਂ ਕਹਿੰਦੇ, ਕੋਈ ਨੇਕ ਕੰਮ ਕੀਤਾ ਸੀ? ਕਹਿੰਦਾ, ਜੀ ਮੈਂ ਸਾਰੀ ਉਮਰ ਰਾਜ ਕੀਤਾ, ਮੇਰੇ ਰਾਜ ਵਿੱਚ ਨਾ ਕੋਈ ਭੁੱਖਾ ਰਿਹਾ, ਨਾ ਕਿਸੇ ਨਾਲ ਮੈਂ ਕੋਈ ਧੱਕਾ ਹੋਣ ਦਿੱਤਾ, ਸਭ ਕੰਮ ਨੇਕ ਕੀਤੇ। ਕਹਿੰਦੇ, ਫਿਰ ਤੇ ਤੇਰਾ ਜਾਣਾ ਬਣਦਾ ਭਾਈ। ਜਦੋਂ ਬਹੀ ਖਾਤਾ ਖੋਲ੍ਹਿਆ, ਉਸ ਵਿੱਚ ਲਿਖਿਆ ਸੀ, ਆਪ ਨੇ ਰਾਜ ਤਾਂ ਸੁਖੀ ਰੱਖਿਆ, ਪਰ ਆਪਣੇ ਆਲੇ ਦੁਆਲੇ ਕੁਝ ਛੱਡਿਆ ਵੀ ਨਹੀਂ। ਉਸ ਨੂੰ ਬਾਹਰ ਕੱਢ ਦਿੱਤਾ ਗਿਆ। ਦੂਜਾ ਵਾਰੀ ਆਈ ਵਪਾਰੀ ਦੀ। ਕਹਿੰਦਾ, ਬੂਹਾ ਖੋਲ੍ਹੋ, ਮੈਂ ਸੱਚਖੰਡ ਜਾਣਾ ਹੈ। ਕਹਿੰਦੇ, ਕੋਈ ਨੇਕ ਕੰਮ ਕੀਤਾ? ਕਹਿੰਦਾ, ਮੈਂ ਗਰੀਬਾਂ ਦੀਆਂ ਧੀਆਂ ਦੇ ਵਿਆਹ ਕੀਤੇ, ਗਰੀਬਾਂ ਨੂੰ ਘਰ ਵੀ ਬਣਾ ਕੇ ਦਿੱਤੇ, ਗਰੀਬਾਂ ਦੇ ਤਨ ਵੀ ਕੱਪੜੇ ਦੇ ਦੇ ਕੇ ਢੱਕਦਾ ਰਿਹਾ, ਮੈਂ ਲੰਗਰ ਵੀ ਲਾਉਂਦਾ ਰਿਹਾ। ਕਹਿੰਦੇ, ਤੇਰਾ ਤਾਂ ਸੱਚਖੰਡ ਜਾਣਾ ਬਣਦਾ ਭਾਈ। ਜਦੋਂ ਬਹੀ ਖਾਤਾ ਖੋਲ੍ਹਿਆ, ਵਿੱਚ ਲਿਖਿਆ, ਭਾਈ ਤੂੰ ਪੁੰਨਦਾਨ ਤਾਂ ਬਹੁਤ ਕੀਤਾ, ਪਰ ਨਸ਼ਾ ਪੱਤਾ ਵੇਚ ਵੇਚ ਕੇ ਲੋਕਾਂ ਦੀ ਨੌਜਵਾਨੀ ਬਹੁਤ ਬਰਬਾਦ ਕੀਤੀ। ਇਹ ਪੈਸਾ ਦੋ ਨੰਬਰ ਦਾ ਲਾ ਕੇ ਤੂੰ ਨੇਕ ਕੰਮ ਕੀਤੇ ਹਨ, ਚੱਲ ਤੂੰ ਬਾਹਰ। ਉਸ ਨੂੰ ਧੱਕਾ ਮਾਰ ਕੇ ਬਾਹਰ ਕੱਢਿਆ ਗਿਆ। ਹੁਣ ਵਾਰੀ ਆਈ ਪ੍ਰਚਾਰਕ ਦੀ, ਜਿਸ ਨੇ ਬਾਣਾ ਪਾਇਆ ਹੋਇਆ ਸੀ, ਸ੍ਰੀ ਸਾਹਿਬ ਵੀ ਉੱਤੋਂ ਦੀ ਪਾਈ ਹੋਈ ਸੀ। ਜਦੋਂ ਜਰਵਾਣੇ ਆਏ, ਬੂਹਾ ਖੋਲ੍ਹਿਆ, ਕਹਿੰਦੇ, ਦੱਸੋ ਭਾਈ ਜੀ। ਕਹਿੰਦਾ, ਮੈਂ ਸਾਰੀ ਉਮਰ ਗੁਰਬਾਣੀ ਪੜ੍ਹੀ, ਪ੍ਰਚਾਰ ਕੀਤਾ, ਬਹੁਤ ਲੋਕਾਂ ਨੂੰ ਅੰਮ੍ਰਿਤ ਛਕਾਇਆ, ਗੁਰੂ ਘਰ ਮੈਂ ਹੱਥੀਂ ਵੀ ਸੇਵਾ ਕਰਦਾ ਰਿਹਾ। ਜਦੋਂ ਉਸ ਦਾ ਬਹੀ ਖਾਤਾ ਖੋਲ੍ਹਿਆ ਤੇ ਲਿਖਿਆ ਸੀ ਕਿ ਦੂਜੇ ਨੂੰ ਤੂੰ ਮੱਤਾਂ ਦਿੰਦਾ ਰਿਹਾ, ਮਾਇਆ ਇਕੱਠੀ ਕਰਦਾ ਰਿਹਾ, ਆਪ ਤੂੰ ਖਾਲੀ ਦਾ ਖਾਲੀ। ਪ੍ਰਚਾਰਕ ਨੂੰ ਵੀ ਬਾਹਰ ਕੱਢ ਦਿੱਤਾ ਗਿਆ। ਗੁਰਬਾਣੀ ਦਾ ਫਰਮਾਨ, ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਕਿਉਂਕਿ ਸਾਡਾ ਬਹੁਤਿਆਂ ਦਾ ਸੁਭਾਅ ਇਹੋ ਜਿਹਾ ਹੈ ਕਿ ਦੂਜਿਆਂ ਨੂੰ ਸਿੱਖਿਆ ਦੇਈ ਜਾਣੀ ਹੈ, ਆਪ ਨਹੀਂ ਕਰਨਾ। ਸਾਧ ਸੰਗਤ ਜੀ, ਮਾਫ ਕਰਿਓ, ਦੂਜਿਆਂ ਨੂੰ ਕਹੀ ਜਾਣਾ ਨਸ਼ਾ ਨਹੀਂ ਕਰਨਾ, ਗੁਰੂ ਦੀ ਗੱਲ ਮੰਨਣੀ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ, ਨਿੱਤ ਨੇਮੀ ਬਣਨਾ, ਪਰ ਆਪ ਕੁਝ ਵੀ ਨਹੀਂ ਕਰਨਾ। ਕਿਉਂਕਿ ਅਸੀਂ ਆਪਣੇ ਸਵਾਰਥ ਵਾਸਤੇ ਤੁਰੇ ਫਿਰਦੇ ਹਾਂ ਕਿ ਸਾਡੇ ਬੱਚੇ ਚੰਗੇ ਕਾਰੋਬਾਰ ਕਰਨ, ਵਿਦੇਸ਼ਾਂ ਵਿੱਚ ਚਲੇ ਜਾਣ, ਸਾਡੇ ਕੋਲ ਮਾਇਆ ਵੀ ਖੁੱਲ੍ਹੀ ਜਿਹੀ ਆ ਜਾਵੇ, ਸਾਡੇ ਕੋਲ ਚੰਗਾ ਮਕਾਨ ਵੀ ਹੋਵੇ। ਗੁਰੂ ਪਿਆਰਿਓ, ਕਲਗੀਆਂ ਵਾਲੇ ਪਾਤਸ਼ਾਹ ਦੇ ਜੀਵਨ ਵੱਲ ਝਾਤ ਮਾਰੀਏ ਕਿ ਉਹਨਾਂ ਨੇ ਆਪਣੇ ਚਾਰ ਬੱਚੇ ਸ਼ਹੀਦ ਕਰਵਾਏ, ਮਾਤਾ ਪਿਤਾ ਸ਼ਹੀਦ ਕਰਵਾਏ, ਕਿਸੇ ਦਾ ਵੀ ਹੱਥੀਂ ਸੰਸਕਾਰ ਨਾ ਕਰ ਸਕੇ। ਇੱਥੋਂ ਤੱਕ ਘਰ ਬਾਰ ਸਾਰਾ ਬਰਬਾਦ ਕਰ ਦਿੱਤਾ, ਇੱਥੋਂ ਤੱਕ ਕਿ ਮਾਇਆ ਤੇ ਕੀਮਤੀ ਖਜ਼ਾਨਾ ਵੀ ਸਾਰਾ ਰੁੜ੍ਹ ਗਿਆ। ਤਾਂ ਗੁਰੂ ਪਾਤਸ਼ਾਹ ਨੇ ਅਕਾਲ ਪੁਰਖ ਦੇ ਭਾਣੇ ਵਿੱਚ ਜੈਕਾਰੇ ਲਾਉਂਦੇ ਰਹੇ, ਕਿਤੇ ਅੱਖਾਂ ਵਿੱਚ ਨੀਰ ਨਹੀਂ ਆਇਆ। ਚੌਥਾ ਗਰੀਬ ਮਜ਼ਦੂਰ ਦੀ ਜਦੋਂ ਉਸ ਦੀ ਵਾਰੀ ਆਈ ਤੇ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਕੀ ਵੇਖਿਆ ਕਿ ਉਸ ਦੇ ਕੱਪੜੇ ਫਟੇ ਹੋਏ ਹਨ, ਬਹੁਤ ਬੁਰਾ ਹਾਲ ਹੈ। ਜਦੋਂ ਉਸ ਨੂੰ ਪੁੱਛਿਆ, ਹਾਂ ਭਾਈ ਦੱਸ, ਤੂੰ ਕੋਈ ਨੇਕ ਕੰਮ ਕੀਤਾ? ਕਹਿੰਦਾ, ਭਾਈ ਕਥਾਵਾਚਕ ਨੂੰ ਕਈ ਵਾਰ ਸੁਣਦਾ ਰਿਹਾ ਸੀ, ਉਹ ਕਹਿੰਦਾ ਹੁੰਦਾ ਸੀ ਜਿਹੜਾ ਨਾਮ ਜਪੇਗਾ, ਵੰਡ ਕੇ ਛਕੇਗਾ, ਦਸਾਂ ਨਹੁੰਆਂ ਦੀ ਕਿਰਤ ਕਰਾਏ ਕਮਾਈ ਕਰੇਗਾ, ਉਸ ਨੂੰ ਦਰਗਾਹ ਵਿੱਚ ਜ਼ਰੂਰ ਜਗ੍ਹਾ ਮਿਲੇਗੀ। ਇਹ ਇਹਨਾਂ ਦੇ ਮੁਤਾਬਕ ਮੈਂ ਕਰਦਾ ਰਿਹਾ ਹਾਂ। ਜਰਵਾਣੇ ਨੇ ਬੂਹਾ ਖੋਲ੍ਹਿਆ, ਜਦੋਂ ਇਸ ਦਾ ਬਹੀ ਖਾਤਾ ਖੋਲ੍ਹਿਆ, ਇੱਕ ਇੱਕ ਚੀਜ਼, ਇੱਕ ਇੱਕ ਗੱਲ ਉਸ ਗਰੀਬ ਦੀ ਸਹੀ ਨਿਕਲੀ। ਉਸ ਨੇ ਨਾਮ ਜਪਿਆ, ਬਾਣੀ ਪੜ੍ਹੀ, ਦਸਾਂ ਨਹੁੰਆਂ ਦੀ ਕਿਰਤ ਕੀਤੀ। ਉਹ ਉਸ ਦੀ ਸਾਰੀ ਸੱਚਾਈ ਨੂੰ ਵੇਖਦਿਆਂ ਹੋਇਆਂ ਉਸ ਨੂੰ ਅਦਬ ਸਤਿਕਾਰ ਨਾਲ ਸੱਚਖੰਡ ਅੰਦਰ ਲੈ ਗਏ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਵੇਸਣ ਪਾਈਐ। ਸਾਨੂੰ ਸਾਰਿਆਂ ਨੂੰ ਗੁਰੂ ਪਾਤਸ਼ਾਹ ਦਾ ਉਪਦੇਸ਼ ਹੈ ਕਿ ਇਸ ਦੁਨੀਆ ਵਿੱਚ ਰਹਿ ਕੇ, ਇਸ ਤਨ ਵਿੱਚ ਰਹਿ ਕੇ ਚੰਗੇ ਕੰਮ ਕਰਨੇ, ਨੇਕ ਕਮਾਈ ਕਰਨੀ, ਸਰਬੱਤ ਦਾ ਭਲਾ ਮੰਗਣਾ, ਫਿਰ ਸਾਡੀ ਕੀਤੀ ਹੋਈ ਸੇਵਾ ਦਰਗਾਹ ਵਿੱਚ ਪ੍ਰਵਾਨ ਹੋ ਜਾਣੀ ਹੈ।